ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਆਪਾਂ ਠੀਕ ਹੈ ਸਾਰੇ। ਤੇ ਅੱਜ ਆਪਾਂ ਪਾਲਕ ਤੇ ਪਨੀਰ ਬਣਾਵਾਂਗੇ। ਤੇ ਇਹਨਾਂ ਦੀ recipe ਲਈ ਆਪਾਂ ਪਾਲਕ ਧੋ ਕੇ ਕੱਟ ਲਿਆ ਜੀ। ਤੇ ਆਪਾਂ ਹੁਣ ਇਹਨੂੰ 4-5 ਉਬਾਲੇ ਦਵਾਵਾਂਗੇ, ਪਾਲਕ ਨੂੰ ਉਬਾਲ ਲਾਂਗੇ। ਹਾਂਜੀ, ਆਪਾਂ ਇਹਨੂੰ ਉਬਾਲ ਕੇ ਰੱਖਤਾ, ਆਪਾਂ ਇਹਨੂੰ ਉਬਾਲਣ ਲਈ ਧਰਤਾ ਤੇ 3-4 ਉਬਾਲੇ ਦਵਾਵਾਂਗੇ। 5 ਕੁ ਮਿੰਟ ਆਪਾਂ ਇਹਨਾਂ ਨੂੰ ਉਬਾਲ ਦਿਆਂਗੇ ਪੂਰਾ ਫੁੱਲ। ਤੇ ਹੁਣ ਇੱਧਰ ਆਪਾਂ ਬਣਾਵਾਂਗੇ ਤੜਕਾ ਜੀ। ਤੇ ਤੜਕਾ ਭੁੰਨਾਂਗੇ ਆਪਾਂ। ਪਹਿਲਾਂ ਪਾ ਲਿਆ ਥੋੜ੍ਹਾ ਜਿਹਾ ਤੇਲ ਤੇ ਜਿਹੜੇ ਆਪਾਂ ਆਮ ਰੋਜ਼ ਗੰਢੇ ਤੇ ਮਿਰਚਾਂ, ਇਹ ਸਾਰੀਆਂ ਚੀਜ਼ਾਂ ਆਪਾਂ ਤੜਕੇ 'ਚ ਪਾਉਣੇ ਆ, ਉਹੀ ਚੀਜ਼ਾਂ ਸਾਰੀਆਂ ਪਾ ਲੈਣੀਆਂ ਆਪਾਂ। ਹੁਣ ਤੇਲ ਨੂੰ ਆਪਾਂ ਥੋੜ੍ਹਾ ਗਰਮ ਹੋਣ ਦੇਵਾਂਗੇ ਤਾਂ ਕਿ ਕੜੱਤਣ ਨਿਕਲ ਜੇ ਸਰ੍ਹੋਂ ਦਾ ਤੇਲ ਕਰਕੇ। ਤੇ ਉੱਧਰ ਆਪਣੀ ਪਾਲਕ ਹੈ, ਉਹ ਉਬਲੀ ਜਾਂਦੀ ਹੈ ਜੀ। ਤੇ ਇਹ ਸਾਰੀਆਂ ਚੀਜ਼ਾਂ, ਟਮਾਟਰ ਲਏ ਆ ਦੋ ਤੇ ਚਾਰ ਮਿਰਚਾਂ ਸੀ ਆ, ਧਨੀਏ ਦੀਆਂ ਡੰਡੀਆਂ ਏ ਤੇ ਲਸਣ ਤੇ ਪਿਆਜ਼ ਆ ਤੇ ਅਦਰਕ ਆ ਥੋੜ੍ਹਾ ਜਿਹਾ। ਪਹਿਲਾਂ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ ਪਾਵਾਂਗੇ, ਇਹ ਤੋਂ ਬਾਅਦ 'ਚ ਪਾਵਾਂਗੇ। ਹੁਣ ਕੇਰਾਂ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਸਾਰੀਆਂ ਚੀਜ਼ਾਂ ਨੂੰ। ਹੁਣ ਆਪਾਂ ਪਾਤਾ ਜੀ ਜੀਰਾ ਚਮਚਾ ਕੁ ਤੇ ਚੂੰਡੀ ਕੁ ਆਪਾਂ ਜਮੈਣ ਪਾਈ ਆ। ਹਾਜ਼ਮੇ ਨੂੰ ਹਰ ਇੱਕ ਚੀਜ਼ 'ਚ ਪਾਉਣੀ ਹੁੰਦੇ ਆਪਾਂ ਜਮੈਣ, ਵੀ ਹਾਜ਼ਮ ਵਧੀਆ ਆ ਜਾਂਦੀ ਹੈ। ਤੇ ਆਪਾਂ ਕਲਕ ਗਿਆ ਆਪਣਾ ਜੀਰਾ ਤੇ ਜਮੈਣ। ਹੁਣ ਆਪਾਂ ਪਾਤਾ ਜੀ ਤੜਕਾ ਇਹਦੇ ਵਿੱਚ ਤੇ ਤੜਕਾ ਆਪਾਂ ਲਾਵਾਂਗੇ ਜੀ ਭੁੰਨ। ਤੇ ਆਪਾਂ ਜੋ ਵੀ ਕੰਮ ਕਰਨਾ ਸਲੋ ਅੱਗ 'ਤੇ ਹੀ ਕਰਦੇ ਹਾਂ ਆਪਾਂ, ਬਿਲਕੁਲ ਜ਼ਿਆਦਾ ਅੱਗ ਕਦੇ ਨਹੀਂ ਮੈਂ ਕੀਤੀ। ਤੇ ਸਲੋ ਸਲੋ ਅੱਗ 'ਤੇ ਹੀ ਸਾਰਾ ਕੰਮ ਕਰਦੇ, ਨਾਲੇ ਬੰਦਾ ਦੂਜਾ ਕੰਮ ਨਾਲ ਦੀ ਨਾਲ ਕਰੀ ਜਾਂਦਾ। ਤੇ ਹੁਣ ਆਪਾਂ ਪਾਤੇ ਜੀ ਮਸਾਲੇ ਤੇ ਇਹਨਾਂ ਨੂੰ ਸਲੋ ਅੱਗ 'ਤੇ ਹੀ ਆਪਾਂ ਢੱਕ ਕੇ ਭੁੰਨਾਂਗੇ। ਜ਼ਿਆਦਾ ਨਹੀਂ ਇਹਨਾਂ ਨੂੰ ਬਰਾਊਨ ਕਰਨਾ, ਬਸ ਠੀਕ ਜਿਹਾ ਭੁੰਨਣਾ ਹੈ। ਆਪਾਂ ਇਹਨਾਂ ਦੀ ਤਰੀ ਬਣਾਉਣੀ ਇਹਨਾਂ ਨੂੰ ਪੀਸ ਕੇ। ਤੇ ਜਿਹੜਾ ਪਨੀਰ ਸੀ ਉਹ ਮੈਂ ਕੱਟ ਲਿਆ ਸੀਗਾ ਧੋ ਕੇ ਗਰਮ ਪਾਣੀ ਨਾਲ। ਖਟਾਸ ਹੁੰਦੀ ਹੈ ਜਿਹੜੀ ਮਾੜੀ ਮੋਟੀ, ਉਹ ਨਿਕਲ ਜਾਂਦੀ ਹੈ ਗਰਮ ਪਾਣੀ ਨਾਲ। ਤੇ ਉੱਧਰੋਂ ਆਪਣਾ ਤੜਕਾ ਵੀ ਭੁੰਨੀ ਜਾਂਦਾ ਬਸ। ਤੇ ਇੱਕ ਅੱਧੇ ਵਾਰੀ ਆਪਾਂ ਇੱਕ ਦੋ ਵਾਰੀ ਹੋਰ ਇਹਨੂੰ ਢੱਕ ਕੇ ਪਕਾਵਾਂਗੇ, ਕਿਉਂ ਅੱਗ ਬਾਹਲੀ ਸਲੋ ਹੈ। ਤੇ ਉੱਧਰ ਆਪਣਾ ਪਾਲਕ ਉਬਲ ਗਿਆ ਸੀ ਜੀ, ਚਾਰ ਪੰਜ ਉਬਾਲੇ ਦਵਾ ਕੇ ਆਪਾਂ ਉਹਨੂੰ ਠੰਡਾ ਕਰਨਾ ਰੱਖਤਾ ਤੇ ਜਿਹੜਾ ਪਾਣੀ ਸੀ ਉਹਦਾ ਨਿਕਲ ਗਿਆ। ਤੇ ਉੱਧਰ ਆਪਣਾ ਜਿਹੜਾ ਤੜਕਾ ਇਹ ਵੀ ਭੁੰਨ ਹੋ ਗਿਆ ਬਸ। ਟਮਾਟਰ ਵੀ ਗਲ ਗਏ ਸਾਰੇ ਤੇ ਗੰਢੇ ਵੀ ਨਰਮ ਪੈ ਗਏ। ਬਸ ਇੰਨਾ ਕੁ ਆਪਾਂ ਪਕਾਉਣਾ ਸੀ। ਤੇ ਹੁਣ ਆਪਾਂ ਇਹਨੂੰ ਠੰਡਾ ਕਰਾਂਗੇ ਤੇ ਹੁਣ ਆਪਾਂ ਇਹਨੂੰ ਪੀਸ ਲਾਂਗੇ ਜੀ ਠੰਡਾ ਕਰਕੇ। ਤੇ ਹੁਣ ਆਪਾਂ ਦੂਜੀ ਵਾਰ ਫੇਰ ਤੜਕਾ ਲਾਵਾਂਗੇ ਤੇਲ ਦਾ ਇਹਨੂੰ। ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਉਹ ਗੰਢੇ ਭੁੰਨੇ ਸੀਗੇ ਤੇ ਤੜਕਾ। ਤੇ ਹੁਣ ਤੇਲ ਦੇ ਵਿੱਚ ਆਪਾਂ ਜਿਹੜਾ ਉਹਨੂੰ ਪੀਸਿਆ ਏ ਆਪਾਂ ਤੜਕੇ ਨੂੰ, ਉਹਨੂੰ ਪਾਵਾਂਗੇ ਵਿੱਚ। ਫਿਰ ਤੋਂ ਆਪਾਂ ਥੋੜ੍ਹਾ ਜੀਰਾ ਤੇ ਜਮੈਣ ਪਾਵਾਂਗੇ ਤੇ ਆਪਾਂ ਲਾਵਾਂਗੇ ਜੀ ਤੜਕਾ ਭੁੰਨ। ਹੁਣ ਉਹ ਜਿਹੜੀ ਬਣਾਈ ਆਪਾਂ ਪੇਸਟ ਬਣਾਇਆ ਏ, ਉਹਨੂੰ ਵਿੱਚ ਪਾਵਾਂਗੇ ਇਹਦੇ।
ਤੇ ਫਿਰ ਤੋਂ ਆਪਾਂ ਥੋੜ੍ਹੇ ਥੋੜ੍ਹੇ ਮਸਾਲੇ, ਪਹਿਲਾਂ ਤਾਂ ਆਪਾਂ ਥੋੜ੍ਹੇ ਪਾਏ ਸੀ ਨਾ ਮਸਾਲੇ, ਹੁਣ ਥੋੜ੍ਹੇ ਓਨੇ ਮਸਾਲੇ ਆਪਾਂ ਹੁਣ ਫੇਰ ਪਾ ਦਿਆਂਗੇ ਇਹਦੇ ਵਿੱਚ। ਤੇ ਆਪਣਾ ਚੈਨਲ ਆ Veg Cooking, ਇਹਨੂੰ subscribe ਜ਼ਰੂਰ ਕਰਿਓ ਜੀ, like ਵੀ ਕਰਿਓ। ਤੇ ਹੁਣ ਆਪਾਂ ਇਹਨੂੰ ਵੀ ਪੀਸ ਲਾਂਗੇ, ਪਾਲਕ ਨੂੰ ਵੀ। ਠੰਡੀ ਹੋ ਗਈ ਸੀ ਪਾਲਕ, ਹੁਣ ਪਾਲਕ ਦਾ ਵੀ ਆਪਾਂ ਇੱਕ ਤਰ੍ਹਾਂ ਨਾਲ ਪੇਸਟ ਹੀ ਬਣਾ ਲੈਣਾ ਪੀਸ ਕੇ। ਇੱਧਰ ਪਾਤੇ ਜੀ ਆਪਾਂ ਮਸਾਲੇ ਥੋੜ੍ਹੇ ਥੋੜ੍ਹੇ, ਬਸ ਬਾਹਲੇ ਨਹੀਂ, ਪਹਿਲਾਂ ਵੀ ਆਪਣੇ ਮਸਾਲੇ ਪਾਏ ਵੇ ਆ। ਨੂਣ, ਮਿਰਚ, ਮਸਾਲਾ ਤੇ ਹਲਦੀ, ਸਾਰੀਆਂ ਚੀਜ਼ਾਂ ਆਪਾਂ ਪਾ ਤੀਆਂ। ਤੇ ਫਿਰ ਇਹਨੂੰ ਥੋੜ੍ਹਾ ਜਿਹਾ ਮਿਲਾ ਲਾਂਗੇ ਤੇ ਪਕਾ ਲਾਂਗੇ ਆਪਾਂ ਇਹਨੂੰ। ਇਹ ਤੋਂ ਬਾਅਦ ਫਿਰ ਆਪਾਂ ਜਿਹੜਾ ਪਿਆ ਬਣਾਈ ਆ ਪਾਲਕ ਦੀ ਪੇਸਟ ਬਣਾਇਆ ਜਿਹੜਾ ਪੀਸ ਕੇ, ਉਹ ਆਪਾਂ ਇਹਦੇ ਵਿੱਚ ਪਾਵਾਂਗੇ ਜੀ। ਹਾਂਜੀ, ਆਪਾਂ ਨੂੰ ਸਪੋਰਟ ਜ਼ਰੂਰ ਕਰੋ, ਆਪਣੇ ਚੈਨਲ ਨੂੰ subscribe ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ ਹੋਊਗਾ ਜੀ। ਆਪਾਂ ਨੂੰ ਸਪੋਰਟ ਪੱਕਾ ਕਰੋ ਤੁਸੀਂ ਸਾਰੇ ਜਣੇ। ਤੇ ਆਪਾਂ ਹੁਣ ਜਿਹੜੀ ਬਣਾਈ ਸੀ ਪਾਲਕ ਪੀਸੀ ਸੀ, ਉਹ ਪਾਤੀ ਵਿੱਚ ਜੀ। ਤੇ ਜਿਹੜਾ ਉਹਨੂੰ ਲੱਗਿਆ ਮੈਕਸੀ ਦੇ ਜੱਗ ਨੂੰ ਮਾੜਾ ਮੋਟਾ, ਤੇ ਉਹਨੂੰ ਆਪਾਂ ਧੋ ਕੇ ਪਾਣੀ ਨਾਲ ਵਿੱਚ ਹੀ ਪਾ ਦਿਆਂਗੇ। ਤੇ ਹੁਣ ਆਪਾਂ ਪਕਾ ਲਾਂਗੇ ਇਹਨੂੰ ਜੀ। ਜੋ ਵੀ ਆਪਾਂ ਕੰਮ ਕਰਾਂਗੇ ਸਲੋ ਅੱਗ 'ਤੇ ਹੀ ਕਰਾਂਗੇ। ਤੁਸੀਂ ਪਰਤਿਆ ਕੇ ਦੇਖੋ, ਬਾਹਲੀ ਅੱਗ 'ਤੇ ਚੀਜ਼ ਨਹੀਂ ਸਵਾਦ ਬਣਦੀ। ਆਪਾਂ ਹਮੇਸ਼ਾ ਹੀ ਸਲੋ ਅੱਗ 'ਤੇ ਬਣਾਵਾਂਗੇ ਤਾਂ ਸਹਿਜੇ ਸਹਿਜੇ ਸਾਰੀ ਚੀਜ਼ ਵਧੀਆ ਬਣਦੀ ਆ। ਲਓ ਜੀ, ਆਪਾਂ ਇਹਨੂੰ 5-7 ਮਿੰਟ ਪਕਾਵਾਂਗੇ ਢੱਕ ਕੇ, ਬਿਲਕੁਲ ਹੀ ਸਲੋ ਅੱਗ 'ਤੇ। ਫਿਰ ਆਪਾਂ ਪਾਵਾਂਗੇ ਪਨੀਰ ਇਹਦੇ ਵਿੱਚ। ਤੇ ਪਨੀਰ ਆਪਾਂ ਧੋ ਕੇ ਪਹਿਲਾਂ ਹੀ ਰੱਖ ਲਿਆ ਸੀਗਾ ਗਰਮ ਪਾਣੀ ਨਾਲ ਕੱਟ ਕੇ। ਲਓ ਜੀ, ਪਾਲਕ ਨੇ ਛੱਡਤਾ ਤੇਲ ਤੇ ਹੁਣ ਪਤਾ ਲੱਗ ਗਿਆ ਵੀ ਇਹ ਵਧੀਆ ਬਣ ਗਈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਨੀਰ। ਤੇ ਪਨੀਰ ਪਾ ਕੇ ਆਪਾਂ 2-4 ਉਬਾਲੇ ਦਵਾ ਲਾਂਗੇ, ਕਿ 2-4 ਉਬਾਲੇ ਸਲੋ ਅੱਗ 'ਤੇ ਬਹੁਤ ਹੁੰਦੇ ਆ। ਤੇ ਫਿਰ ਇਹ ਤੋਂ ਬਾਅਦ ਆਪਾਂ ਨਾ ਇੱਕ ਸਪੈਸ਼ਲ ਤੜਕਾ ਬਣਾਵਾਂਗੇ ਇਹਦੇ ਉੱਤੋਂ ਦੀ ਪਾਉਣ ਨੂੰ, ਉਹਦੇ ਨਾਲ ਫਲੇਵਰ ਬਾਹਲਾ ਵਧੀਆ ਆਵੇਗਾ। ਤੇ ਉਹ ਆਪਾਂ ਤੜਕਾ ਜਿਹੜਾ ਬਣਾਵਾਂਗੇ, ਭੁੰਨਾਂਗੇ, ਤਾਂ ਉਹ ਆਪਾਂ ਦੇਸੀ ਘਿਓ 'ਚ ਭੁੰਨਾਂਗੇ। ਇੱਕ ਚਮਚਾ ਘਿਓ ਦਾ ਲੱਗੂਗਾ ਬਸ। ਤੇ ਪਰ ਉਹ ਭੁੰਨਣਾ ਦੇਸੀ ਘਿਓ 'ਚ ਹੀ, ਉਹਦੇ ਨਾਲ ਅਲੱਗ ਹੀ ਫਲੇਵਰ ਆਊਗਾ। ਦੇਸੀ ਘਿਓ ਦੀ ਤਾਂ ਤੁਹਾਨੂੰ ਪਤਾ ਹੀ ਹੈ ਕੀ ਗੱਲਬਾਤ ਹੁੰਦੀ ਹੈ ਜੀ। ਹਾਂਜੀ, ਇੱਕ ਛੋਟਾ ਜਿਹਾ ਗੰਢਾ ਲਿਆ ਸੀ ਮੈਂ ਤੇ 2 ਕਲੀਆਂ ਲਸਣ ਦੀਆਂ ਸੀਗੀਆਂ, ਥੋੜ੍ਹਾ ਜਿਹਾ ਅਦਰਕ ਸੀਗਾ। ਬਸ ਇਹਨੂੰ ਆਪਾਂ ਹੁਣ ਭੁੰਨਾਂਗੇ ਦੇਸੀ ਘਿਓ 'ਚ। ਹਾਂਜੀ, ਫਿਰ ਤੋਂ ਆਪਣਾ ਸਬਸਕ੍ਰਾਈਬਰ ਕਰ ਲਿਓ ਚੈਨਲ subscribe, ਤੇ ਧੰਨਵਾਦ। ਜਿਹੜੇ ਆਪਣੀ video ਦੇਖਦੇ ਉਹਨਾਂ ਦਾ ਦਿਲ ਤੋਂ ਧੰਨਵਾਦ ਹੈ। ਥੋੜ੍ਹਾ ਥੋੜ੍ਹਾ ਜਮੈਣ ਤੇ ਜੀਰਾ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ।
ਤੇ ਇਹਨੂੰ ਉਵੇਂ ਭੁੰਨ ਲਾਂਗੇ ਆਪਾਂ ਜਿਵੇਂ ਆਮ ਤੜਕੇ ਨੂੰ ਭੁੰਨਦੇ ਹਾਂ। ਤੇ ਇਹਦੇ ਵਿੱਚ ਇੱਕ ਲਾਲ ਮਿਰਚ ਪਾਵਾਂਗੇ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਕਸ਼ਮੀਰੀ ਮਿਰਚ, ਇਹਦੇ ਨਾਲ ਕਲਰ ਹੈ ਜਿਹੜਾ ਉਹ ਸੋਹਣਾ ਬਾਹਲਾ ਆ ਜਾਊਗਾ। ਤੇ ਥੋੜ੍ਹਾ ਜਿਹਾ ਚੁਟਕੀ ਕੁ ਨੂਣ, ਮੈਂ ਦੇਖਿਆ ਸੀਗਾ ਨੂਣ ਥੋੜ੍ਹਾ ਜਿਹਾ ਘੱਟ ਸੀਗਾ ਦਾਲ 'ਚ, ਸਬਜ਼ੀ 'ਚ, ਤੇ ਹੁਣ ਆਪਾਂ ਪਾ ਲਿਆ ਜੀ। ਆਪਾਂ ਇਹਨੂੰ ਸਜਾਵਟ ਲਈ ਬਣਾਇਆ ਹੈ ਤੜਕੇ ਨੂੰ, ਤੇ ਫਲੇਵਰ ਇਹਦਾ ਨਾ ਜਦੋਂ ਆਪਾਂ ਉੱਤੋਂ ਦੀ ਪਾਵਾਂਗੇ ਅਲੱਗ ਹੀ ਆਊਗਾ ਜੀ। ਤੇ ਆਪਣੀ ਪਾਲਕ ਬਣ ਗਈ ਆ। ਜੇ ਤੁਸੀਂ ਹੋਰ ਗਾੜ੍ਹਾ ਕਰਨਾ ਇਹਨੂੰ ਤਾਂ ਹੋਰ ਪਕਾ ਲਿਓ, ਗਾੜ੍ਹੀ ਹੋ ਜੂਗੀ। ਪਰ ਜਦੋਂ ਆਪਾਂ ਇਹਨੂੰ 10 ਕੁ ਮਿੰਟ ਰੱਖਾਂਗੇ ਨਾ ਤੇ ਪਨੀਰ ਨੇ ਪਾਲਕ ਦਾ ਸੋਖ ਲੈਣਾ, ਇਦੋਂ ਵੀ ਗਾੜ੍ਹੀ ਹੋ ਜੂਗੀ। 10 ਮਿੰਟਾਂ ਦੇ ਰੱਖਣ ਦੇ ਬਾਅਦ ਹੀ ਤੁਹਾਨੂੰ ਪਤਾ ਲੱਗ ਜੂਗਾ। ਤੇ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ ਜੀ। ਤੇ ਜਿਹੜਾ ਆਪਾਂ ਤੜਕਾ ਬਣਾਇਆ ਉੱਪਰੋਂ ਦੀ ਪਾਵਾਂਗੇ ਆਪਾਂ। ਤੇ ਹੁਣ ਤੁਸੀਂ ਟੇਸਟ ਕਰਕੇ ਜ਼ਰੂਰ ਦੇਖਿਓ। ਤੇ ਜਿਨ੍ਹਾਂ ਜਿਨ੍ਹਾਂ ਨੇ video ਦੇਖੀ ਉਹਨਾਂ ਦਾ ਦਿਲ ਤੋਂ ਧੰਨਵਾਦ ਹੈ ਜੀ। ਆਪਣੇ ਚੈਨਲ ਨੂੰ subscribe ਜ਼ਰੂਰ ਕਰਿਓ, ਆਪਾਂ ਨੂੰ ਸਪੋਰਟ ਕਰੋ। ਧੰਨਵਾਦ ਜੀ।